ਕੁਦਰਤ ਦਾ ਕਹਿਰ ਇੱਕ ਗਰੀਬ ਪਰਿਵਾਰ ਤੇ ਜਿਹੜਾ ਹੈ ਕਿ ਢਹਿ।
ਆ ਸਾਡੀ ਇੰਨੀ ਪਹੁੰਚ ਨਹੀਂ ਹੈਗੀ, ਨਾ ਹੀ ਸਾਡੀ ਇੰਨੀ ਵੈਲਿਊ ਹੈਗੀ ਕਿ ਅਸੀਂ ਆਪਣਾ ਘਰ ਬਣਾ ਸਕੀਏ। ਤੇ ਇਹ ਬਿਮਾਰ ਰਹਿੰਦੇ ਨੇ, ਇਹਨਾਂ ਦੇ ਦਿਮਾਗ ਦੀ ਦੋ ਵਾਰੀ ਨਾਲੀ ਫਟੀ ਹੈ। ਅਸੀਂ
ਆਪ ਗਰਾਂਡਾਂ ਆਉਂਦੀਆਂ ਨੇ, ਆਪ ਖਾ ਲੈਂਦੇ ਨੇ, ਸਾਨੂੰ ਕੋਈ ਦਿੰਦਾ ਕੋਈ ਨਹੀਂ। ਕਹਿੰਦੇ ਆਏ ਨਹੀਂ, ਆਏ ਨਹੀਂ, ਗਰਾਂਡਾਂ ਨਹੀਂ ਆਈਆਂ।
ਕੁਦਰਤ ਦਾ ਕਹਿਰ ਇੱਕ ਗਰੀਬ ਪਰਿਵਾਰ ਤੇ ਜਿਹੜਾ ਹੈ ਕਿ ਢਹਿ ਔਰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਮੂਸਲਾਧਾਰ ਹੋਈ ਬਾਰਿਸ਼ ਨੇ ਜਿਹੜਾ ਹੈ ਕਿ ਇਸ ਗਰੀਬ ਦਾ ਜਿਹੜਾ ਆਸ਼ਿਆਨਾ ਜਿਹੜਾ ਜਿਹੜਾ ਢਹਿ ਢੇਰੀ ਕਰ ਦਿੱਤਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਕੱਚੇ ਮਕਾਨ ਸੀਗੇ ਔਰ ਇਹ ਕੱਚਾ ਮਕਾਨ ਜਿਹੜਾ ਹੈ ਇੱਕ ਗਰੀਬ ਪਰਿਵਾਰ ਦਾ ਸੀਗਾ ਔਰ ਇਹ ਜਿਹੜਾ ਪੂਰੀ ਤਰ੍ਹਾਂ ਜਿਹੜਾ ਢਹਿ ਢੇਰੀ ਹੋ ਗਿਆ। ਕੱਲ ਦੀ ਜਿਹੜੀ ਹੈ ਅ, ਦੋ ਦਿਨ ਤੋਂ ਜਿਹੜੀ ਹੋ ਰਹੀ ਬਰਸਾਤ ਨੇ ਇਸ ਪਰਿਵਾਰ ਦੇ ਉੱਤੇ ਜਿਹੜਾ ਇੱਕ ਕਹਿਰ ਜਿਹੜਾ ਢਾਹ ਕੇ ਰੱਖ ਦਿੱਤਾ ਹੈ। ਇੱਕ ਬਜ਼ੁਰਗ ਮਾਤਾ ਤੁਸੀਂ ਦੇਖ ਸਕਦੇ ਹੋ, ਅੱਸੀ ਸਾਲ ਦੀ ਉਮਰ ਹੈ, ਇਹ ਜਿਹੜੀ ਅੰਦਰ ਸੁੱਤੀ ਹੋਈ ਸੀਗੀ ਤਾਂ ਢਾਈ ਵਜੇ ਦਾ ਸਮਾਂ ਦੱਸ ਰਹੇ ਨੇ, ਤਾਂ ਜਦੋਂ ਛੱਤ ਜਿਹੜੀ ਹੈ ਡਿੱਗੀ ਹੈ ਤਾਂ ਇਹ ਮਾਤਾ ਨੂੰ ਵੀ ਜਿਹੜੀ ਕਿਤੇ ਨਾ ਕਿਤੇ ਮਾੜੀ ਮਾਮੂਲੀ ਸੱਟਾਂ ਆਈਆਂ ਨੇ ਔਰ ਇਹਨਾਂ ਨੂੰ ਬੜੀ ਮੁਸ਼ਕਲ ਨਾਲ ਬਚਾਇਆ। ਪਰਿਵਾਰ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ ਹਾਂ। ਅਹ ਕੀ ਨਾਮ ਹੈ, ਕਿਹੜਾ ਪਿੰਡ ਹੈ ਜੀ?
ਜੀ ਮੇਰਾ ਨਾਮ ਜੋਤੀ, ਪਿੰਡ ਵਾਲੀ ਕੀ। ਤੇ ਅਸੀਂ ਬਹੁਤ ਮੁਸ਼ਕਲ ਨਾਲ ਬਚੇ। ਜਦੋਂ ਮੰਮੀ ਨੂੰ ਕੱਢਿਆ ਅੰਦਰੋਂ, ਛੱਤ ਡਿੱਗੀ ਤੇ ਉਸ ਤੋਂ ਉਸ ਦੌਰਾਨ ਮੇਰੇ ਵੀ ਸੱਟ ਲੱਗ ਗਈ, ਮੈਂ ਵੀ ਜ਼ਖਮੀ ਹੋ ਗਈ ਤੇ ਮੇਰੇ ਨਾਲ ਵੀ ਬਹੁਤ ਬੁਰੀ ਹਾਲਤ ਹੋਈ। ਇਹਨੂੰ ਤਾਂ ਮੈਂ ਲੈ ਆਈ ਕੱਢ ਕੇ। ਉਸ ਤੋਂ ਬਾਅਦ ਮੇਰੇ ਘਰ ਵਾਲਾ ਹੈ ਜੋ, ਤੇ ਇਹ ਬਿਮਾਰ ਰਹਿੰਦੇ ਨੇ, ਇਹਨਾਂ ਦੇ ਦਿਮਾਗ ਦੀ ਦੋ ਵਾਰੀ ਨਾਲੀ ਫਟੀ ਹੈ। ਅਸੀਂ ਹਸਪੀਟਲ ਦਾਖਲ ਕਰਾਇਆ ਔਰ ਰੱਬ ਦੀ ਕਿਰਪਾ ਹੈ ਫਿਰ ਵੀ ਸਾਡੇ ਵਿੱਚ ਹੈ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਅਸੀਂ ਆਪਣੇ ਘਰ ਆਪ ਖੁਦ ਨਹੀਂ ਬਣਾ ਸਕਦੇ, ਅਸੀਂ ਦਿਹਾੜੀ ਧੱਪੇ ਵਾਲੇ ਹੈਗੇ ਹਾਂ। ਆ ਸਾਡੀ ਇੰਨੀ ਪਹੁੰਚ ਨਹੀਂ ਹੈਗੀ, ਨਾ ਹੀ ਸਾਡੀ ਇੰਨੀ ਵੈਲਿਊ ਹੈਗੀ ਕਿ ਅਸੀਂ ਆਪਣਾ ਘਰ ਬਣਾ ਸਕੀਏ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇਸ ਮਹਿਲਾ ਦਾ ਦਰਦ ਇਸ ਤਰ੍ਹਾਂ ਬਿਆਨ ਹੋ ਰਿਹਾ ਹੈ ਕਿ ਹਾਲਾਤ ਅ, ਦੇ ਮੁਤਾਬਕ ਤੁਸੀਂ ਦੇਖ ਸਕਦੇ ਹੋ ਔਰ ਇੱਥੇ ਜ਼ਰੂਰਤ ਹੈ ਜੇ ਸਮਾਜ ਸੇਵੀ ਹੈ ਉਹ ਇਹਨਾਂ ਪਰਿਵਾਰ ਦੀ ਆ ਕੇ ਮਦਦ ਕਰਨ, ਕਿਉਂਕਿ ਹਾਲਾਤ ਤੁਹਾਨੂੰ ਤਸਵੀਰਾਂ 'ਚ ਦਿਖਾ ਰਹੇ ਹਾਂ ਕਿ ਪੂਰੇ ਕੱਚਾ ਮਕਾਨ ਹੈ, ਪੂਰਾ ਢਹਿ ਢੇਰੀ ਹੋ ਚੁੱਕਿਆ ਹੈ।
ਹਾਂਜੀ।
ਤਾਂ ਇੱਥੇ ਸਰਕਾਰਾਂ ਦਾਅਵੇ ਕਰਦੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਮਕਾਨ ਦਿੱਤੇ ਜਾਣਗੇ, ਕੀ ਇੱਥੇ ਮਕਾਨ ਵਗੈਰਾ ਨਹੀਂ ਹੈ?
ਨਹੀਂ ਜੀ, ਸਾਨੂੰ ਕੋਈ ਮਕਾਨ ਨਹੀਂ ਹੈ, ਸਾਡੇ ਤਾਈਂ ਕੋਈ ਸਹੂਲਤ ਨਹੀਂ ਆਈਗੀ। ਸਾਨੂੰ ਕਦੀ ਕੋਈ ਸਹੂਲਤ ਇੱਥੋਂ ਤੱਕ ਅੱਪੜਨ ਹੀ ਨਹੀਂ ਦਿੱਤੀ ਕਿਸੇ ਨੇ। ਆਪਣੇ ਤਾਂ ਹੀ ਰੱਖਦੇ ਨੇ, ਆਪਣੇ ਘਰ ਬਾਰ ਸੋਹਣੇ ਬਣਾਉਂਦੇ ਨੇ, ਲੇਕਿਨ ਸਾਡਾ ਘਰ ਕਿਸੇ ਨੇ ਨਹੀਂ ਅੱਜ ਤੱਕ ਵਧੀਆ ਬਣਾਇਆ।
ਬਿਲਕੁਲ, ਇਹ ਜਿਹੜੀ ਹੈ ਕਿ ਮਹਿਲਾ ਦਾ ਦਰਦ ਤੁਸੀਂ ਦੇਖੋ, ਆਂਸੂ ਜਿਹੜੇ ਬਿਆਨ ਕਰ ਰਹੇ ਨੇ ਕਿ ਇਹ ਜਿਹੜੇ ਹੈ ਮ- ਜਿਹੜੀ ਹੈ ਭੈਣ ਦੇ ਆਂਸੂ ਨੇ, ਇਹ ਇਸ ਮਕਾਨ ਜਿਹੜਾ ਕਿ ਕੱਚਾ ਮਕਾਨ ਹੈ ਜਿੱਥੇ ਪਰਿਵਾਰ ਦੇ ਵਿੱਚ ਜਿਹੜਾ ਇੱਕ ਪਤੀ ਹੈ ਕਮਾਉਣ ਵਾਲਾ ਸੀਗਾ, ਉਸ ਦੀ ਜਿਹੜੀ ਹੈ ਦੱਸਿਆ ਜਾ ਰਿਹਾ ਕਿ ਦੋ ਵਾਰ ਜਿਹੜੀ ਹੈ ਨਾੜ ਫਟੀ ਹੈ। ਨਾੜ ਫਟਣ ਦੇ ਨਾਲ ਕਿਤੇ ਨਾ ਕਿਤੇ ਜਿਹੜਾ ਉਹ ਵੀ ਅਪਾਹਿਜ ਅ, ਵਾਂਗੂ ਜਿਹੜਾ ਨਜ਼ਰ ਆ ਰਿਹਾ ਹੈ, ਕਿਉਂਕਿ ਕੰਮਕਾਜ ਤੋਂ ਜਿਹੜਾ ਉਹ ਵੀ ਮੁਅੱਤਲ ਹੋ ਚੁੱਕਿਆ ਹੈ। ਔਰ ਹਾਲਾਤ ਘਰ ਦੇ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਕੱਚੇ ਮਕਾਨ ਨੇ ਔਰ ਇੱਕ ਮਕਾਨ ਜਿਹੜਾ ਬਚਿਆ ਹੈ, ਉਹ ਵੀ ਕੱਚਾ ਹੈ।
ਪਰ ਇਹ ਵੀ ਕਦੇ ਨਾ ਕਦੇ ਜਿਸ ਹਿਸਾਬ ਨਾਲ ਬਰਸਾਤਾਂ ਹੋ ਰਹੀਆਂ, ਦੂਜੇ ਪਾਸੇ ਬਾੜ੍ਹ ਦੀ ਸਥਿਤੀ ਹੈ, ਤਾਂ ਇਸ ਦੇ ਵੀ ਜਿਹੜੇ ਹਾਲਾਤ ਜਿਹੜੇ ਹੈ ਨਾਜ਼ੁਕ ਬਣੇ ਹੋਏ ਨੇ। ਤਾਂ ਅਸੀਂ ਗੱਲਬਾਤ ਕਰ ਲੈਂਦੇ ਹਾਂ ਮਾਤਾ ਜੀ। ਮਾਤਾ, ਕੀ ਨਾਮ ਹੈ?
ਮੰਗੋ।
ਮੰਗੋ, ਕਿੰਨੀ ਉਮਰ ਹੈ ਜੀ?
ਅੱਸੀ ਸਾਲ ਦੀ।
ਅੱਸੀ ਸਾਲ। ਕੀ ਹਾਲਾਤ ਹੋਏ ਘਰ ਨੂੰ ਲੈ ਕੇ, ਮਕਾਨ ਕਿਵੇਂ ਡਿੱਗਿਆ?
ਮਕਾਨ ਪੁੱਤ ਵੀ ਮੀਂਹ ਪੈਂਦੇ ਸੀ ਤੇ ਮੈਂ ਅੰਦਰ ਇੱਥੇ ਰਹਿੰਦੀ ਸਾਂ ਦੀ ਤੇ ਮੈਂ ਅੰਦਰ ਪੈ ਗਈ ਜਾ ਕੇ ਪਈ ਤੇ ਉਹ ਤੋਂ ਇੱਕੇ ਵਾਰੀ ਡਿੱਗੇ, ਉਹ ਬਾਲੇ ਜੇ ਡਿੱਗ ਪਏ ਪਰਲੇ ਪਾਸੋਂ ਤੇ ਮੈਂ ਦਵਾ ਦਵਾ, ਇਹ ਮੇਰੀ ਨੂੰਹ ਭੱਜੀ ਆਂਦੀ ਵੀ ਕੋਠਾ ਡਿੱਗ ਪਿਆ ਮੰਮੀ ਦਾ। ਇਹ ਮੇਰੀ ਨੂੰਹ ਭੱਜ ਕੇ ਗਈ ਤੇ ਇਹ ਮੈਨੂੰ ਦਵਾ ਦਾ ਖਿੱਚ ਕੇ ਲੈ ਆਈ ਬਾਹਰ। ਇੱਥੇ ਮੀਂਹ ਪੈਂਦਾ ਸੀ, ਮੀਂਹ 'ਚ ਖਿਲਾਰ ਦਿੱਤਾ ਮੈਨੂੰ ਲਿਆ ਤੇ, ਤੇ ਮੈਂ ਇੱਥੇ ਖੜੀ ਰਹਿ ਗਈ। ਮੈਨੂੰ ਕੋਈ ਨਾ ਮੈਂ ਗਾਂਹ ਜੋਗੀ ਤੁਰਨ ਜੋਗੀ ਤੇ ਨਾ ਮੈਥੋਂ ਤੁਰਿਆ ਹੀ ਜਾਂਦਾ ਸੀ ਦਾ, ਸੋਟੀ ਤੋਂ ਬਿਨਾਂ ਟੁਰਿਆ ਵੀ ਨਹੀਂ ਤੇ ਉਵੇਂ ਮੈਨੂੰ ਖਿੱਚ ਖੁੱਚ ਕੇ ਬਾਹਰ ਸੱਟਤਾ। ਮੇਰੀ ਨੂੰਹ ਦੇ ਵੀ ਸੱਟ ਲੱਗ ਗਈ, ਬਾਲਾ ਵੱਜ ਗਿਆ ਮੇਰੀ ਨੂੰਹ ਦੇ ਤੇ ਮੇਰੇ ਵੀ ਕੋਈ ਮਾੜੀਆਂ ਮੋਟੀਆਂ ਜਿਵੇਂ ਖਿੱਚ ਕੇ ਲਿਆਏ ਤੇ ਮਾੜਾ ਮੋਟਾ ਮੈਨੂੰ ਵੀ ਉਹ ਤਕਲੀਫ ਹੁੰਦੀ ਹੈ। ਤੇ
ਹਾਂ ਮਾਤਾ ਜੀ, ਅੱਸੀ ਸਾਲ ਦੀ ਉਮਰ ਹੈ, ਬਜ਼ੁਰਗ ਹੋ, ਤਾਂ ਇੱਥੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿਹੜੀ ਹੈ ਕਿ ਅਹ, ਦਿੱਤੀ ਜਾ ਰਹੀ ਹੈ ਗਰੀਬਾਂ ਨੂੰ, ਜਿਹੜੇ ਮਕਾਨ ਦਿੱਤਾ ਜਾਣਗੇ, ਤੁਹਾਡੇ ਕੱਚੇ ਮਕਾਨ ਹੈ ਤੇ ਪੱਕੇ ਮਕਾਨ ਨਹੀਂ ਮਿਲੇ?
ਨਹੀਂ ਪੁੱਤ, ਸਾਨੂੰ ਨੀ ਪੱਕੇ ਦਿੰਦੇ। ਆਪ ਗਰਾਂਡਾਂ ਆਉਂਦੀਆਂ ਨੇ, ਆਪ ਖਾ ਲੈਂਦੇ ਨੇ, ਸਾਨੂੰ ਕੋਈ ਦਿੰਦਾ ਕੋਈ ਨਹੀਂ। ਕਹਿੰਦੇ ਆਏ ਨਹੀਂ, ਆਏ ਨਹੀਂ, ਗਰਾਂਡਾਂ ਨਹੀਂ ਆਈਆਂ। ਆਪ ਖਾ ਜਾਂਦੇ ਨੇ, ਆਪਦਾ ਘਰ ਬੂਹਾ ਬਣਾ ਲੈਂਦੇ ਨੇ ਤੇ ਸਾਨੂੰ ਅਸੀਂ ਉਹ ਜਿਹੇ ਦੇ ਉਹ ਜਿਹੇ ਰਹਿ ਜਾਂਦੇ ਵੋਟਾਂ ਪਾ ਕੇ।
ਅਹ ਬਿਲਕੁਲ, ਵੋਟਾਂ ਲੈਣ ਵੇਲੇ ਜਿਹੜੇ ਹੈ ਸਰਕਾਰਾਂ ਜਿਹੜੀਆਂ ਵੋਟਾਂ ਤਾਂ ਲੈ ਜਾਂਦੀਆਂ, ਪਰ ਦਾਅਵੇ ਜਿਹੜੇ ਨੇ ਉਹ ਸਾਰੇ ਖੋਖਲੇ। ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਹੁਣ ਜਿਹੜੇ ਇਹ ਪਰਿਵਾਰ ਹੈ ਖੁੱਲੇ ਆਸਮਾਨ ਦੇ ਵਿੱਚ ਰਹਿਣ ਲਈ ਮਜਬੂਰ ਹੈ। ਤੁਸੀਂ ਦੇਖੋ, ਸਮਾਨ ਜਿਹੜਾ ਹੈ ਖੁੱਲੇ ਆਸਮਾਨ ਦੇ ਵਿੱਚ ਪਿਆ ਹੈ ਨਜ਼ਰ ਆ ਰਿਹਾ ਹੈ, ਕਿਉਂਕਿ ਘਰ ਜਿਹੜਾ ਹੈਗਾ ਉਹ ਕੁਦਰਤ ਦੇ ਕਹਿਰ ਦੇ ਜਿਹੜਾ ਉਹਨਾਂ ਉੱਤੇ ਪ੍ਰਪਾਇਆ ਔਰ ਪੂਰਾ ਮਕਾਨ ਜਿਹੜਾ ਹੈਗਾ ਕੱਚਾ ਸੀਗਾ ਉਹ ਪੂਰਾ ਢਹਿ ਢੇਰੀ ਹੋ ਗਿਆ ਔਰ ਇੱਕ ਕਮਰਾ ਬਚਿਆ ਹੈ, ਤਾਂ ਇਸ ਦੇ ਉੱਤੇ ਵੀ ਜਿਹੜੀਆਂ ਕਾਫੀ ਤਰੇੜਾਂ ਜਿਹੜੀਆਂ ਆ ਚੁੱਕੀਆਂ ਨੇ, ਇਹ ਵੀ ਕਦੇ ਨਾ ਕਦੇ ਜਿਹੜਾ ਡਿੱਗ ਸਕਦਾ। ਹਾਲਾਤ ਜਿਹੜੇ ਬਹੁਤ ਨਾਜ਼ੁਕ ਬਣੇ ਹੋਏ ਨੇ ਔਰ ਹੁਣ ਜ਼ਰੂਰਤ ਹੈ ਪੰਜਾਬ ਸਰਕਾਰ ਨੂੰ ਇਹਨਾਂ ਗਰੀਬਾਂ ਦੀ ਬਾਂਹ ਫੜਨ ਦੀ, ਕਿਉਂਕਿ ਇਹ ਗਰੀਬਾਂ ਦੇ ਜਿਹੜੇ ਮਕਾਨ ਹੈ ਉਹ ਪੂਰਾ ਡਿੱਗ ਚੁੱਕਿਆ ਹੈ ਔਰ ਮਹਿਲਾ ਜਿਹੜੀ ਇਹ ਮਾਤਾ ਹੈ ਇਸ ਦਾ ਆਸ਼ਿਆਨਾ ਬਿਲਕੁਲ ਜਿਹੜਾ ਢਹਿ ਢੇਰੀ ਹੋ ਚੁੱਕਿਆ ਹੈ। ਹੁਣ ਜਿਹੜੀ ਐਨਜੀਓਸ ਨੇ ਜਾਂ ਮਦਦਗਾਰ ਨੇ ਉਹ ਇਹਨਾਂ ਦੀ ਲੋਕਾਂ ਦੀ ਮਦਦ ਕਰਨ, ਕਿਉਂਕਿ ਇਹਨਾਂ ਦੇ ਮਕਾਨ ਜਿਹੜਾ ਸਿਰ ਤੋਂ ਜਿਹੜਾ ਖਤਮ ਹੋ ਚੁੱਕਿਆ ਹੈ। ਹੁਣ ਜ- ਵੇਖਾਂਗੇ ਕਿ ਪੰਜਾਬ ਸਰਕਾਰ ਇਹਨਾਂ ਦੀ ਮਦਦ ਕਰਦੀ ਹੈ ਕਿ ਇਹ ਪਰਿਵਾਰ ਇਸੇ ਤਰ੍ਹਾਂ ਹੀ ਜਿਹੜਾ ਹੈ ਕਿ ਬਗੈਰ ਛੱਤ ਤੋਂ ਜਿਹੜਾ ਹੈ ਰਹਿਣ ਲਈ ਮਜਬੂਰ ਰਹਿਣਗੇ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਜਗਦੀਸ਼ ਕੁਮਾਰ, ਐਨਆਰਆਈ ਟੀਵੀ।